ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜਸਕਰਨ ਦੀ ਮੈਰਿਜ ਦੀਆਂ ਤਸਵੀਰਾਂ ਤੇ ਇਸ ਵਿੱਚ ਕਿਹੜੇ-ਕਿਹੜੇ ਸਿੰਗਰ ਆਏ ਆ ਤੇ sada Punjab ਟੀਮ ਵਾਲੇ ਵੀ ਪਹੁੰਚੇ ਨੇ, ਕਿਉਂਕਿ ਉਹਨਾਂ ਦੀ ਰਿਸ਼ਤੇਦਾਰੀ ਦੇ ਵਿੱਚ ਵਿਆਹ ਏ, ਜਿਵੇਂ ਕਿ ਸੰਦੀਪ ਦੇ ਪੇਕਾ ਫੈਮਿਲੀ ਵਿੱਚ ਵਿਆਹ ਏ। ਸੋ ਉੱਥੇ ਸੰਦੀਪ ਤੇ ਪ੍ਰੀਤ ਨੇ ਕਾਫੀ ਟੌਰ ਵੀ ਕੱਢਿਆ ਏ। ਤੁਹਾਨੂੰ ਆਪਾਂ ਸਾਰੀਆਂ ਤਸਵੀਰਾਂ ਵਿਖਾਵਾਂਗੇ ਤੇ ਕਿਹੜੇ-ਕਿਹੜੇ ਸਿੰਗਰ ਆਏ ਉਹ ਵੀ ਦੱਸਾਂਗੇ। ਸੋ ਤੁਸੀਂ ਵੇਖ ਸਕਦੇ ਹੋ ਵੀਡੀਓ ਦੇ ਵਿੱਚ ਸੋਨੂ ਭਾਜੀ ਤੇ ਕਵਲ ਭਾਜੀ ਨੂੰ ਬੈਠੇ ਹੋਏ ਆ ਤੇ ਨਾਲ ਨਾਲ ਤੁਸੀਂ ਨਵੀਂ ਵਿਆਹੀ ਜੋੜੀ ਨੂੰ ਵੀ ਦੇਖ ਸਕਦੇ ਹੋ ਜਿਨ੍ਹਾਂ ਦਾ ਵਿਆਹ ਚੱਲ ਰਿਹਾ ਏ। ਤੇ ਇਸ ਵਿੱਚ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਇਹਨਾਂ ਨੇ ਪੰਜਾਬੀ ਸਿੰਗਰ ਅਮਰ ਸੈਂਬੀ ਨੂੰ ਬੁਲਾਇਆ, ਜਿਸ ਨੇ ਆਪਣਾ ਅਖਾੜਾ ਲਾ ਕੇ ਸਾਰੇ ਰਿਸ਼ਤੇਦਾਰਾਂ ਨੂੰ ਕਾਫੀ ਖੁਸ਼ ਕੀਤਾ। ਤੇ ਉੱਥੇ ਪੰਜਾਬ ਦੇ ਇੱਕ ਹੋਰ ਨਾਮਵਰ ਸਿੰਗਰ ਜਾਣੀ ਕਿ ਬਾਗੀ ਵੀ ਪਹੁੰਚੇ ਸੀ ਤੇ ਆਪਾਂ ਤੁਹਾਨੂੰ ਉਹਨਾਂ ਦੀਆਂ ਅੱਗੇ ਤਸਵੀਰਾਂ ਵੀ ਵਿਖਾਵਾਂਗੇ। ਤੇ ਆਹ ਤੁਸੀਂ ਦੇਖ ਸਕਦੇ ਹੋ ਸੰਦੀਪ ਦੀ ਭੈਣ ਤੇ ਸੰਦੀਪ ਬੈਠ ਕੇ ਗੱਲਾਂ ਬਾਤਾਂ ਕਰ ਰਹੀਆਂ ਨੇ ਤੇ ਵਿਆਹ ਨੂੰ ਇੰਜੋਏ ਕਰ ਰਹੀਆਂ ਨੇ। ਸੋ ਤੁਸੀਂ ਦੇਖ ਸਕਦੇ ਹੋ ਬਾਗੀ ਨੂੰ, ਬਾਗੀ ਪੰਜਾਬ ਦਾ ਬਹੁਤ ਹੀ ਫੇਮਸ ਸਿੰਗਰ ਤੇ ਬਹੁਤ ਸਾਰੇ ਲੋਕ ਇਹਨਾਂ ਨੂੰ ਜਾਣਦੇ ਹੀ ਹੋਣਗੇ। ਤੇ ਉਹ ਤੁਸੀਂ ਦੇਖ ਸਕਦੇ ਹੋ ਗੁਰਸ਼ਰਨ ਤੇ ਜਸਕਰਨ ਦੇ ਪਿਤਾ ਜੀ ਦੇ ਨਾਲ ਫੋਟੋ ਕਰਾਉਂਦੇ ਹੋਏ ਤੇ ਉਹਨਾਂ ਨੂੰ ਮਿਲਦੇ ਹੋਏ। ਸੋ ਇਹ ਪੰਜਾਬ ਦੇ ਇਹ ਫੇਮਸ ਸਿੰਗਰ ਇੱਕ ਖਾਸ ਗੈਸਟ ਦੀ ਤਰ੍ਹਾਂ ਦਿਖਾਏ ਜਾ ਰਹੇ ਆ ਤੇ ਇਹਨਾਂ ਨੂੰ ਇਹਨਾਂ ਨੇ ਸਪੈਸ਼ਲ ਇਨਵੀਟੇਸ਼ਨ ਦਿੱਤਾ ਜੋ ਕਿ ਇਹਨਾਂ ਦੀ ਮੈਰਿਜ ਤੇ ਪਹੁੰਚੇ। ਸੋ ਤੁਸੀਂ ਨਵੀਂ ਵਿਆਹੀ ਜੋੜੀ ਨੂੰ ਵੀ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣੀ ਲੱਗਦੀ ਪਈ ਆ। ਗੁਰਸ਼ਰਨ ਵੀ ਤੁਸੀਂ ਦੇਖ ਸਕਦੇ ਹੋ ਨਾਲ ਨਾਲ ਤੇ ਆਪਾਂ ਤੁਹਾਨੂੰ ਹੋਰ ਵੀ ਤਸਵੀਰਾਂ ਦਿਖਾਵਾਂਗੇ। ਸੋ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਆਪਾਂ ਤੁਹਾਡੇ ਲਈ ਹੋਰ ਵੀ ਇੱਦਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਧੰਨਵਾਦ।